ਨਾਮ ਹੈ ਜੀ?
Rajesh Thareja, member D R C C, Northern Railway.
ਅੱਜ ਰੇਲਵੇ ਸਟੇਸ਼ਨ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦੀ ਅ, ਕਮੀਆਂ ਲੱਗੀਆਂ ਨੇ ਤੇ ਕਿਸ ਤਰ੍ਹਾਂ ਲੋਕਾਂ ਦੀ ਡਿਮਾਂਡ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਰੇਲਵੇ ਮਿਨਿਸਟਰ ਦਾ, ਸਾਡੇ ਅਸ਼ਵਨੀ ਵੈਸ਼ਨਵ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜੀ ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਦੇ ਵਿੱਚ ਜਿਹੜੇ ਪੰਜ ਸੌ ਅੱਠ ਸਟੇਸ਼ਨ ਸੀ, ਉਹਨਾਂ ਵਿੱਚੋਂ ਬਾਈ ਸਟੇਸ਼ਨ ਚੁਣੇ ਗਏ ਸੀ ਪੰਜਾਬ ਦੇ ਵਿੱਚ, ਜਿਹਦੇ ਚੋਂ ਇੱਕ ਸਾਡੇ ਸਾਡਾ ਸੰਗਰੂਰ, ਨਾਲ ਧੂਰੀ, ਮਲੇਰਕੋਟਲਾ। ਇਹ ਸਟੇਸ਼ਨਾਂ ਦੀ ਜਿਹੜੀ ਕਾਇਆ ਕਲਪ ਕਰਨ ਲਈ ਜੋ ਮੋਦੀ ਸਾਹਿਬ ਨੇ ਸੰਕਲਪ ਕੀਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਸਾਰੇ ਹੀ ਸਟੇਸ਼ਨਾਂ ਦੀ ਜੋ ਕਾਇਆ ਕਲਪ ਕਰਨੀ ਹੈ, ਅਤੇ ਉਹ ਆਪਾਂ ਨੂੰ ਦਿਖ ਰਿਹਾ ਅੱਜ ਸੰਗਰੂਰ ਦੇ ਵਿੱਚ ਬਹੁਤ ਵਧੀਆ ਜੋ ਸਟੇਸ਼ਨ ਬਣ ਚੁੱਕਿਆ। ਅਤੇ ਦੇਖੋ, ਇੰਨਾ ਪੈਸਾ ਲੱਗਿਆ, ਕਰੋੜਾਂ ਰੁਪਏ ਦੀ ਗਿਣਤੀ 'ਚ ਪੈਸਾ ਲੱਗਿਆ, ਚਾਹੇ ਸੰਗਰੂਰ ਲਾ ਲਓ, ਚਾਹੇ ਧੂਰੀ ਲਾ ਲਓ, ਚਾਹੇ ਮਲੇਰਕੋਟਲਾ। ਅਤੇ ਲੋਕਾਂ ਦੀ ਇਹ ਡਿਮਾਂਡ ਹੈ ਵੀ ਇੰਨਾ ਪੈਸਾ ਲਾ ਕੇ ਇੰਨਾ ਜੋ ਚਲੋ ਬਹੁਤ ਵਧੀਆ ਇੱਕ ਸਾਨੂੰ ਲੁੱਕ ਦਿੱਤੀ ਹੈ ਸਟੇਸ਼ਨ ਦੀ, ਲੇਕਿਨ ਇੱਥੇ ਜਿਹੜੀ ਸਭ ਤੋਂ ਵੱਡੀ ਮੰਗ ਸੀ ਲੋਕਾਂ ਦੀ, ਜੋ ਸਾਨੂੰ ਜੋ ਮੈਨੂੰ ਦਿੱਤੀ ਇਹਨਾਂ ਨੇ, ਕਿ ਉਹ ਜਿਹੜੀ ਆਪਣਾ ਜੇ ਲੁਧਿਆਣਾ ਤੋਂ ਜਾਖਲ, ਸਭ ਤੋਂ ਪਹਿਲੀ ਮੰਗ ਹੈ ਕਿ ਇਹ ਟੂ ਲੇਨ ਕੀਤੀ ਜਾਵੇ। ਅਗਰ ਇਹ ਟੂ ਲੇਨ ਹੋਏਗੀ ਤਾਂ ਜਿਹੜੀਆਂ ਐਕਸਪ੍ਰੈਸ ਗੱਡੀਆਂ ਨੇ, ਉਹਨਾਂ ਦੀ ਇੱਥੇ ਜਿਹੜੀ ਆਵਾਜਾਈ ਪਹਿਲੇ ਚੱਲ ਰਹੀ ਆਲਰੇਡੀ, ਉਹ ਤਾਂ ਰੁਕੇਗੀ ਰੁਕੇਗੀ, ਨਾਲ ਹੋਰ ਜਿਹੜੀਆਂ ਰੂਟਸ ਨੇ ਇੱਥੇ ਉਹ ਹੋਰ ਵੀ ਨਾਲ ਚੱਲਣਗੇ, ਅਤੇ ਉਹਦੇ ਨਾਲ ਜਿਹੜੇ ਸਾਡੇ ਇੱਧਰਲੇ ਮਾਲਵਾ ਬੈਲਟ ਹੈ, ਇਹਨੂੰ ਸਾਰਾ ਇਹਦਾ ਬਹੁਤ ਯਾਨੀ ਕਿ ਲਾਭ ਮਿਲੇਗਾ।
ਹੋਰ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਟ੍ਰੇਨ ਜਿਹੜੀਆਂ ਇੱਥੇ ਨਹੀਂ ਰੁਕਦੀਆਂ ਜਾਂ ਕਿਹੜੇ ਹੋਰ ਟ੍ਰੇਨ ਦੀ ਮੰਗ ਕੀਤੀ ਗਈ?
ਇੱਥੇ ਐਸੀਆਂ ਟ੍ਰੇਨ ਨੇ ਜਿਹਦੇ ਬਾਰੇ ਕਿ ਮੈਨੂੰ ਵੀ ਖੁਦ ਨਹੀਂ ਪਤਾ ਸੀ, ਔਰ ਮੇਰਾ ਖਿਆਲ ਹੈ ਕਿ ਸੰਗਰੂਰ ਦੇ ਵਿੱਚ ਕਾਫੀ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਹੋਣਾ ਕਿ ਇੱਥੋਂ ਜਿਹੜੀ ਟ੍ਰੇਨ ਜਾਂਦੀ ਹੈ, ਜਿਸ ਤਰ੍ਹਾਂ ਇੱਥੋਂ ਭਾਵਨਗਰ ਐਕਸਪ੍ਰੈਸ ਜਾਂਦੀ ਹੈ, ਭਾਵਨਗਰ ਟੂ ਹਰਿਦੁਆਰ, ਉਹ ਵਾਇਆ ਸੰਗਰੂਰ ਹੋ ਕੇ ਜਾਂਦੀ ਹੈ, ਲੇਕਿਨ ਸੰਗਰੂਰ ਦਾ ਸਟੋਪੇਜ ਨਹੀਂ ਹੈ। ਜਦੋਂ ਆਉਂਦੀ ਹੈ ਉਹ ਜਾਖਲ ਰੁਕਦੀ ਹੈ, ਜਾਖਲ ਤੋਂ ਸੁਨਾਮ ਰੁਕਦੀ ਹੈ, ਸੁਨਾਮ ਤੋਂ ਬਾਅਦ ਧੂਰੀ, ਧੂਰੀ ਤੋਂ ਪਟਿਆਲਾ, ਅੰਬਾਲਾ ਹੁੰਦੇ ਹੋਏ ਉਹ ਜਾਂਦੀ ਹੈ ਹਰਿਦੁਆਰ। ਅਤੇ ਅਸੀਂ ਕਹਿੰਦੇ ਹਾਂ ਇਹ ਡਿਸਟ੍ਰਿਕਟ ਹੈੱਡਕੁਆਟਰ ਹੈ ਅਤੇ ਇੱਥੋਂ ਦੇਖੋ ਸੰਗਤ ਬਹੁਤ ਹੈ ਸਾਡੀ ਇੱਧਰ ਜਾਣ ਵਾਲੀ, ਹਰਿਦੁਆਰ ਜਾਣ ਵਾਲੀ। ਇਹ ਦੇਖੋ ਰੂਟ ਪਟਿਆਲਾ ਵੀ ਇੱਥੋਂ ਵਾਇਆ ਜਿਹੜੀ ਜਾਂਦੀ ਹਰਿਦੁਆਰ ਵਾਇਆ ਪਟਿਆਲਾ ਹੋ ਕੇ ਜਾ ਕੇ, ਪਟਿਆਲੇ ਵਾਸਤੇ ਵੀ ਬਹੁਤ ਇੱਥੇ ਯਾਤਰੀ ਨੇ। ਅਤੇ ਅਸ ਮੈਨੂੰ ਮੈਂ ਇਹ ਨਾਲ ਡਿਮਾਂਡ ਲਿੱਤੀ ਹੈ ਵੀ ਉਹ ਅਸੀਂ ਉਹ ਇਹਦਾ ਸਟੋਪੇਜ ਜਿਹੜਾ ਹੈਗਾ ਉਹ ਭਾਵਨਗਰ ਦਾ ਇੱਥੇ ਕਰਾਵਾਂਗੇ। ਇੱਕ ਹੋਰ ਸਾਡੀ ਇੱਥੇ ਜਿਹੜੀ ਹੈ ਡਿਮਾਂਡ ਸਾਡੀ, ਸ਼ਿਰਡੀ ਸਾਈਂ ਬਾਬਾ ਜੀ ਮੰਦਰ ਹੈ ਨਾ, ਸੰਗਤ ਬਹੁਤ ਜ਼ਿਆਦਾ ਹੈ ਅਤੇ ਉਹਨਾਂ ਵਾਸਤੇ ਇੱਥੋਂ ਜਾਂਦੀ ਹੈ। ਦੇਖੋ, ਸੱਚਖੰਡ ਤੋਂ ਹਜ਼ੂਰ ਸੱਚਖੰਡ ਹਜ਼ੂਰ ਸਾਹਿਬ ਜਾਂਦੀ ਹੈ ਟ੍ਰੇਨ, ਲੇਕਿਨ ਉਹ ਅੱਗੇ ਜਾ ਕੇ ਉਹਦਾ ਰੂਟ ਨਾ ਥੋੜ੍ਹਾ ਜਿਹਾ ਚੇਂਜ ਹੋ ਰਿਹਾ। ਅਗਰ ਮਨਵਾੜਾ ਹੋ ਕੇ ਚਲੀ ਜਾਏ ਤਾਂ ਜਿਹੜੀ ਸ਼ਿਰਡੀ ਨੂੰ ਜਾਣ ਵਾਲੀ ਸੰਗਤ ਹੈ, ਉਹਨਾਂ ਨੂੰ ਉਹਦਾ ਬਹੁਤ ਲਾਭ ਮਿਲੇਗਾ, ਕਿਉਂਕਿ ਦੇਖੋ ਮੈਨੂੰ ਹੁਣ ਪਤਾ ਲੱਗਿਆ ਪਿੱਛੇ ਕਹਿੰਦੇ ਦੋ ਸੌ ਯਾਤਰੀ, ਦੋ ਸੌ ਸੰਗਤ ਇੱਥੋਂ ਜਾ ਰਹੀ ਹੈ, ਲੇਕਿਨ ਇੱਥੋਂ ਭਵਾਨੀਗੜ੍ਹ ਤੋਂ ਭਵਾਨੀਗੜ੍ਹ ਤੋਂ ਪਹਿਲਾਂ ਜਾ ਗਈ ਅੰਬਾਲੇ, ਜੋ ਕਿੰਨੀ ਖੱਜਲ ਖੁਆਰੀ ਆ। ਅੰਬਾਲੇ ਤੋਂ ਫਿਰ ਜਾ ਕੇ ਟ੍ਰੇਨ ਪਕੜਨਗੇ, ਫਿਰ ਜਾਣਗੇ ਉਹ ਸ਼ਿਰਡੀ, ਜਦ ਕਿ ਇੱਥੋਂ ਟ੍ਰੇਨ ਜਾ ਰਹੀ ਆਲਰੇਡੀ। ਅਗਰ ਉਹਦਾ ਕੁਛ ਨਹੀਂ ਆ ਰੂਟ ਉਹਦਾ ਉੱਥੇ ਉੱਥੋਂ ਬਦਲ ਕੇ ਸਿੱਧਾ ਮਨਵਾੜਾ ਜਾਵੇ ਤਾਂ ਉਹ ਸੰਗਤ ਨੂੰ ਬਹੁਤ ਬੈਨੀਫਿਟ ਮਿਲੇਗਾ। ਹੋਰ ਕਈ ਟ੍ਰੇਨਾਂ ਨੇ, ਜਿਸ ਤਰ੍ਹਾਂ ਇੱਕ ਜਾਂਦੀ ਹੈ ਕੋਟਾ ਤੋਂ ਊਧਮਪੁਰ, ਊਧਮਪੁਰ ਯਾਨੀ ਕਿ ਜੰਮੂ, ਜੰਮੂ ਵਾਸਤੇ ਸਿਰਫ ਇੱਕੋ ਹੀ ਟ੍ਰੇਨ ਹੈ ਇੱਥੇ।
ਅਤੇ ਉਹ ਉਹ ਅਗਰ ਉਹ ਰੁਕਦੀ ਹੈ, ਸਟੋਪੇਜ ਇੱਥੇ ਹੁੰਦਾ ਉਹਦਾ, ਤਾਂ ਇੱਧਰੋਂ ਜਿਹੜੀ ਵੈਸ਼ਨੋ ਮਾਤਾ ਦੀ ਸੰਗਤ ਜਾਂਦੀ ਹੈ, ਉਹਨੂੰ ਬਹੁਤ ਲਾਭ ਮਿਲੇਗਾ ਅਤੇ ਜਿਹੜੀ ਇੱਧਰੋਂ ਟ੍ਰੇਨ ਜਾਂਦੀ ਹੈ, ਉਹ ਜਾਂਦੇ ਵਾਪਸੀ ਉਹ ਹੈਗੀ ਮਥੁਰਾ ਵਰਿੰਦਾਵਨ ਨੂੰ, ਯਾਨੀ ਕਿ ਦੋਨਾਂ ਦੀ ਕਨੈਕਟੀਵਿਟੀ ਉਹ ਬਹੁਤ ਅੱਛੀ ਚੱਲੇਗੀ।
ਸਾਲਾਸਰ ਵਾਲੇ ਟ੍ਰੇਨਾਂ ਵਾ- ਦਾ ਵੀ ਕੋਈ ਰੂਟ?
ਦੇਖੋ, ਹੈਗੀ ਹੈਗੀ ਜੀ, ਉਹ ਉਹ ਵੀ ਜਿਹੜੀ ਟ੍ਰੇਨ ਹੈ, ਉਹ ਵੀ ਅਸੀਂ ਪਾਈ ਹੈ। ਮੈਂ।